ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਆਪਾਂ ਆਪ ਜੀ ਦੇ ਨਾਲ ਇੱਕ ਬੜੀ ਬਹੁਤ ਵਧੀਆ ਕਹਾਣੀ ਸਾਂਝੀ ਕਰ ਰਹੇ ਹਾਂ। ਕਹਾਣੀ ਦਾ ਨਾਮ ਹੈ ਕਿਸਮਤ। ਬਾਹਰ ਮੀਂਹ ਪੈ ਰਿਹਾ ਸੀ ਤੇ ਅੰਦਰ ਕਲਾਸ ਸਕੂਲ ਦੀ ਚੱਲ ਰਹੀ ਸੀ। ਟੀਚਰ ਨੇ ਬੱਚਿਆਂ ਨੂੰ ਪੁੱਛਿਆ, ਜੇ ਤੁਹਾਨੂੰ ਸਾਰਿਆਂ ਨੂੰ 100-100 ਰੁਪਏ ਦਿੱਤੇ ਜਾਣ ਤਾਂ ਤੁਸੀਂ ਕੀ ਕੀ ਖਰੀਦੋਗੇ? ਕਿਸੇ ਨੇ ਕਿਹਾ ਕਿ ਮੈਂ ਵੀਡੀਓ ਗੇਮ ਖਰੀਦਾਂਗਾ। ਕਿਸੇ ਨੇ ਕਿਹਾ ਕਿ ਮੈਂ ਆਪਣੇ ਲਈ ਬੈਟ ਖਰੀਦਾਂਗਾ। ਕਿਸੇ ਨੇ ਕਿਹਾ ਕਿ ਪਿਆਰੀ ਜਿਹੀ ਗੁੜੀਆ ਖਰੀਦਾਂਗੇ। ਕਿਸੇ ਨੇ ਕਿਹਾ ਕਿ ਮੈਂ ਬਹੁਤ ਸਾਰੀ ਚਾਕਲੇਟ ਖਰੀਦਾਂਗੀ। ਇੱਕ ਮੁੰਡਾ ਕੁਝ ਸੋਚ ਰਿਹਾ ਸੀ। ਟੀਚਰ ਨੇ ਉਸ ਨੂੰ ਪੁੱਛਿਆ, ਬੇਟਾ, ਤੂੰ ਕੀ ਸੋਚ ਰਿਹਾ ਹੈ ਤੇ ਤੂੰ ਕੀ ਖਰੀਦੇਂਗਾ? ਉਸ ਬੱਚੇ ਨੇ ਕਿਹਾ, ਸਰ ਜੀ, ਮੇਰੀ ਮਾਂ ਨੂੰ ਘੱਟ ਦਿਖਾਈ ਦਿੰਦਾ ਹੈ ਤੇ ਮੈਂ ਆਪਣੀ ਮਾਂ ਲਈ ਐਨਕ ਖਰੀਦਾਂਗਾ। ਟੀਚਰ ਨੇ ਪੁੱਛਿਆ, ਤੇਰੀ ਮੰਮੀ ਲਈ ਐਨਕ ਤਾਂ ਤੇਰੇ ਪਾਪਾ ਵੀ ਖਰੀਦ ਸਕਦੇ ਨੇ, ਤੂੰ ਆਪਣੇ ਲਈ ਕੁਝ ਨਹੀਂ ਖਰੀਦਣਾ? ਲੜਕੇ ਨੇ ਜਵਾਬ ਦਿੱਤਾ ਸੀ, ਉਸ ਨਾਲ ਟੀਚਰ ਦਾ ਵੀ ਗਲਾ ਭਰ ਆਇਆ। ਲੜਕੇ ਨੇ ਕਿਹਾ ਕਿ ਮੇਰੇ ਪਾਪਾ ਹੁਣ ਇਸ ਦੁਨੀਆ ਵਿੱਚ ਨਹੀਂ ਹਨ। ਮੇਰੀ ਮਾਂ ਲੋਕਾਂ ਦੇ ਕੱਪੜੇ ਸਿਉਂ ਕੇ ਮੈਨੂੰ ਪੜ੍ਹਾਉਂਦੀ ਹੈ ਤੇ ਘੱਟ ਦਿਖਾਈ ਦੇਣ ਕਰਕੇ ਉਹ ਕੱਪੜੇ ਠੀਕ ਨਹੀਂ ਸੀ ਸਿਉਂ ਪਾਉਂਦੀ, ਇਸ ਲਈ ਮੈਂ ਆਪਣੀ ਮਾਂ ਨੂੰ ਐਨਕ ਲੈ ਕੇ ਦੇਵਾਂਗਾ। ਤੇ ਟੀਚਰ ਬੜੇ ਖੁਸ਼ ਹੋਏ, ਬੇਟਾ, ਤੇਰੀ ਸੋਚ ਹੀ ਤੇਰੀ ਕਮਾਈ ਹੈ। ਇਹ 100 ਰੁਪਏ ਮੇਰੇ ਵਾਅਦੇ ਦੇ ਤੇ ਇਹ 100 ਰੁਪਏ ਹੋਰ ਦੇ ਰਿਹਾ ਹਾਂ ਉਧਾਰ। ਜਦੋਂ ਕਦੀ ਕਮਾਉਣ ਲੱਗਾ ਤੇ ਵਾਪਸ ਦੇ ਦੇਣਾ, ਅਤੇ ਮੇਰੀ ਇੱਛਾ ਹੈ ਤੂੰ ਕਿਸੇ ਸਮੇਂ ਬਹੁਤ ਵੱਡਾ ਆਦਮੀ ਬਣੇ। ਬਹੁਤ ਸਮਾਂ ਪੈ ਗਿਆ ਪਿਆਰਿਓ, ਟੀਚਰ ਦੀ ਡਿਊਟੀ ਵੀ ਉਸੇ ਹੀ ਸਕੂਲ ਦੇ ਵਿੱਚ ਸੀ। ਅੱਜ ਵੀ ਉਸੇ ਤਰ੍ਹਾਂ ਹੀ ਬਾਰਿਸ਼ ਪੈ ਰਹੀ ਸੀ, ਅੰਦਰ ਕਲਾਸ ਚੱਲ ਰਹੀ ਸੀ। ਅਚਾਨਕ ਸਕੂਲ ਦੇ ਅੱਗੇ ਜ਼ਿਲ੍ਹਾ ਕਮਿਸ਼ਨਰ ਦੀ ਗੱਡੀ ਬੱਤੀ ਵਾਲੀ ਕਾਰ ਆ ਕੇ ਰੁਕਦੀ ਹੈ। ਸਕੂਲ ਦਾ ਸਟਾਫ ਚੌਕੰਨਾ ਹੋ ਜਾਂਦਾ ਹੈ। ਸਕੂਲ ਵਿੱਚ ਇੱਕਦਮ ਸ਼ਾਂਤੀ ਪਸਰ ਜਾਂਦੀ ਹੈ। ਸਾਰੇ ਸਾਵਧਾਨ ਹੋ ਕੇ ਆਪੋ ਆਪਣੀਆਂ ਕਲਾਸਾਂ ਵਿੱਚ ਬੱਚਿਆਂ ਨੂੰ ਸਮਝਾਉਂਦੇ ਨੇ, ਬੇਟਾ, ਚੁੱਪ ਕਰਕੇ ਆਪਣੀਆਂ ਕਾਪੀਆਂ ਕਿਤਾਬਾਂ ਫੜੋ, ਕੱਢੋ ਅਤੇ ਆਪਣੇ ਆਹਰੇ ਪੜ੍ਹਨੇ ਲੱਗ ਜਾਓ। ਇੰਨੇ ਨੂੰ ਕਮਿਸ਼ਨਰ ਸਾਹਿਬ ਗੱਡੀ ਦੇ ਵਿੱਚੋਂ ਉਤਰਦੇ ਨੇ ਤੇ ਕਲਾਸਾਂ ਦੇ ਵਿੱਚ ਦੇਖਦੇ ਦੇਖਦੇ ਅੱਗੇ ਤੁਰੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਉਹ ਟੀਚਰ ਨਜ਼ਰ ਨਹੀਂ ਆਉਂਦਾ ਜਿਸ ਦੇ ਦਰਸ਼ਨ ਕਰਨ ਵਾਸਤੇ ਆਏ ਸੀ। ਅਖੀਰ ਪੀਅਨ ਨੂੰ ਅੱਗੇ ਖੜ੍ਹੇ ਨੂੰ ਦੇਖ ਕੇ ਉਸਨੇ ਸਲੂਟ ਮਾਰਿਆ। ਉਸਨੇ ਪੁੱਛਿਆ ਕਿ ਫਲਾਣਾ ਟੀਚਰ ਕਿਸ ਕਮਰੇ ਵਿੱਚ ਹੈ? ਉਹਨੇ ਕਿਹਾ, ਸਰ, ਉਹ ਸਾਹਮਣੇ ਗੁੱਠ ਵਾਲੇ ਕਮਰੇ ਦੇ ਵਿੱਚ ਹੈ। ਹੁਣ ਜ਼ਿਲ੍ਹਾ ਕਮਿਸ਼ਨਰ ਉਸ ਗੁੱਠ ਵਾਲੇ ਕਮਰੇ ਨੂੰ ਤੁਰ ਗਏ। ਅੱਗੇ ਕੀ ਦੇਖਦੇ ਨੇ, ਬੱਚੇ ਬੜੇ ਸ਼ਾਂਤ ਬੈਠੇ ਹੋਏ ਨੇ। ਉਹ ਬਜ਼ੁਰਗ ਟੀਚਰ ਉਹਨਾਂ ਨੂੰ ਦੇਖਦਿਆਂ ਆਪਣੀ ਕੁਰਸੀ ਤੋਂ ਉੱਠ ਗਿਆ ਅਤੇ ਕੁਰਸੀ ਤੋਂ ਉੱਠ ਕੇ ਅਜੇ ਖੜ੍ਹਾ ਹੀ ਹੈ ਤਾਂ ਡਿਪਟੀ ਕਮਿਸ਼ਨਰ ਨੇ ਜਾ ਕੇ ਉਸ ਟੀਚਰ ਦੇ ਪੈਰਾਂ 'ਤੇ ਮੱਥਾ ਟੇਕਿਆ ਤੇ ਕਿਹਾ, ਸਰ, ਮੈਂ ਤੁਹਾਡੇ ਵੱਲੋਂ ਦਿੱਤਾ 100 ਰੁਪਈਆ ਜਿਹੜਾ ਤੁਸੀਂ ਉਧਾਰਾ ਦਿੱਤਾ ਸੀ, ਉਹ ਵਾਪਸ ਕਰਨ ਆਇਆ ਹਾਂ। ਬਜ਼ੁਰਗ ਟੀਚਰ ਝੁਕੇ ਹੋਏ ਉਸ ਨੌਜਵਾਨ ਕਮਿਸ਼ਨਰ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ, ਟੀਚਰ ਵੀ ਰੋ ਰਿਹਾ ਹੈ ਤੇ ਕਮਿਸ਼ਨਰ ਵੀ ਰੋ ਰਿਹਾ ਹੈ। ਇੰਨੇ ਨੂੰ ਸਾਰੇ ਸਕੂਲ ਦੇ ਵਿੱਚ ਇਹ ਗੱਲ ਅੱਗ ਵਾਂਗੂ ਫੈਲ ਗਈ ਕਿ ਇਸ ਸਕੂਲ ਦਾ ਸਟੂਡੈਂਟ ਹੈ ਜੋ ਕਿ ਡਿਪਟੀ ਕਮਿਸ਼ਨਰ ਲੱਗਾ ਹੈ। ਸੋ ਸਾਰਿਆਂ ਨੇ ਆਣ ਕੇ ਇਸ ਨੂੰ ਬੜਾ ਆਦਰ ਸਤਿਕਾਰ ਦਿੱਤਾ। ਉਸ ਨੇ ਆਪਣੀ ਵਾਰਤਾ ਸੁਣਾਈ, ਕਿਵੇਂ ਮੈਂ ਉਹਨਾਂ ਪੈਸਿਆਂ ਦੇ ਨਾਲ ਆਪਣੀ ਮਾਤਾ ਨੂੰ ਐਨਕ ਲੈ ਕੇ ਦਿੱਤੀ ਤੇ ਉਹ ਮਾਤਾ ਐਨਕ ਲਾ ਕੇ ਜਦੋਂ ਕੱਪੜੇ ਸਿਉਂਦੀ ਸੀ, ਸਿੱਧ ਸਿੱਝੀ ਕਮਾਈ ਕਰਕੇ ਉਸਨੇ ਮੈਨੂੰ ਪੜ੍ਹਾਇਆ ਤੇ ਮੈਂ ਪੜ੍ਹਨਾ ਜਾਰੀ ਰੱਖਿਆ। ਆਪਣੀ ਲਗਨ ਅਤੇ ਮਿਹਨਤ ਦੇ ਨਾਲ ਮੈਂ ਆਪਣੀ ਕਿਸਮਤ ਲਿਖਣੀ ਚਾਹੀ। ਮੇਰੇ ਮਨ ਦੇ ਵਿੱਚ ਇੱਛਾ ਸੀ, ਕਿਉਂਕਿ ਮਾਤਾ ਬਿਰਧ ਹੈ, ਮੈਂ ਅਜੇ ਕਮਾ ਨਹੀਂ ਸਕਦਾ, ਜਿੰਨਾ ਵੀ ਮਾਤਾ ਪੜ੍ਹਾ ਦੇਵੇਗੀ, ਉਸ ਪੜ੍ਹਾਈ ਦੇ ਨਾਲ ਮੈਂ ਕੁਛ ਨਾ ਕੁਛ ਆਪਣੇ ਆਪ ਨੂੰ ਬਣਾਉਣ ਦੇ ਯੋਗ ਹੋ ਜਾਵਾਂਗਾ। ਸੋ ਮੇਰੀ ਲਗਨ ਮੇਰੇ ਕੰਮ ਆਈ, ਮੇਰੀ ਕਿਸਮਤ ਮੇਰੇ ਕੰਮ ਆਈ। ਉਹ 100 ਰੁਪਏ ਦੀ ਐਨਕ ਨੇ ਮੇਰੀ ਮਾਤਾ ਨੂੰ ਹਿੰਮਤ ਬਖਸ਼ਿਸ਼ ਕੀਤੀ ਤੇ ਮੈਂ ਅੱਗੇ ਪੜ੍ਹਨਾ ਜਾਰੀ ਰੱਖਿਆ।
ਅੱਜ ਮੈਂ ਪੜ੍ਹਾਈ ਕਰਕੇ ਆਪ ਜੀ ਦੇ ਸਨਮੁਖ ਹਾਂ, ਆਪ ਜੀ ਦੀ ਦੇਣ ਹੈ। ਆਪ ਜੀ ਦੇ ਸਕੂਲ ਦੀਆਂ ਚੰਗੀਆਂ ਸਿੱਖਿਆਵਾਂ ਤੇ ਚੱਲ ਕੇ ਮੈਂ ਡਿਪਟੀ ਕਮਿਸ਼ਨਰ ਬਣਿਆ ਔਰ ਸਭ ਤੋਂ ਪਹਿਲਾਂ ਮੈਂ ਸੋਚਿਆ ਕਿ ਮੈਂ ਆਪਣੇ ਟੀਚਰ ਦਾ ਸਤਿਕਾਰ ਕਰਕੇ ਆਵਾਂ, ਆਪਣੇ ਸਕੂਲ ਦੇ ਵਿੱਚੋਂ ਹੋ ਕੇ ਆਵਾਂ। ਔਰ ਸਾਰੇ ਬੱਚਿਆਂ ਨੂੰ ਇਕੱਤਰ ਕੀਤਾ ਗਿਆ ਪਿਆਰਿਓ, ਸਾਰਿਆਂ ਦੇ ਵਿੱਚ ਸ਼ਾਮਲ ਕਰਕੇ ਉਹ ਡਿਪਟੀ ਕਮਿਸ਼ਨਰ ਨੇ ਭਾਸ਼ਣ ਦਿੱਤਾ ਤੇ ਨਾਲ ਦੱਸਿਆ ਕਿਸ ਤਰ੍ਹਾਂ ਮੈਂ ਇਸ ਸਕੂਲ ਦੇ ਵਿੱਚੋਂ ਪੜ੍ਹਾਈ ਕਰਕੇ ਮੈਂ ਆਪਣਾ ਜੀਵਨ ਸਵਾਰਿਆ ਹੈ। ਤੁਸੀਂ ਵੀ ਇਸ ਸਕੂਲ ਦੇ ਵਿੱਚੋਂ ਪੜ੍ਹਾਈ ਕਰਕੇ ਆਪਣਾ ਜੀਵਨ ਸਵਾਰ ਸਕਦੇ ਹੋ। ਸੋ ਇਹ ਸੀ ਪਿਆਰਿਓ ਇੱਕ ਕਿਸਮਤ ਵਾਲੇ ਵਿਦਿਆਰਥੀ ਦੀ ਕਹਾਣੀ ਜੋ ਆਪ ਜੀ ਦੇ ਨਾਲ ਸਨਮੁਖ ਕੀਤੀ ਹੈ, ਕਿਸ ਤਰ੍ਹਾਂ ਕਰਕੇ ਉਹਨੇ ਮਿਹਨਤ ਕਰਕੇ, ਤਰੱਕੀ ਕਰਕੇ ਆਪਣੇ ਆਪ ਨੂੰ ਡਿਪਟੀ ਕਮਿਸ਼ਨਰ ਬਣਾਇਆ ਔਰ ਉਸੇ ਹੀ ਸਕੂਲ ਦੇ ਵਿੱਚ ਆ ਕੇ ਜਿਹੜਾ 100 ਰੁਪਈਆ ਟੀਚਰ ਨੇ ਦਿੱਤਾ ਸੀ, ਕਿਤੇ ਮੈਨੂੰ ਜਦੋਂ ਕਮਾਈ ਕਰਨ ਲੱਗੇਗਾ ਦੇ ਦੇਵੀਂ, ਸੋ ਪਹਿਲੀ ਤਨਖਾਹ ਮਿਲੀ ਸੀ ਔਰ ਜਾ ਕੇ ਉਸ ਟੀਚਰ ਦੇ ਮੱਥਾ ਟੇਕਿਆ, ਗਲਵੱਕੜੀ ਪਾਈ, ਜੱਫੀ ਵਿੱਚ ਲੈ ਕੇ ਨਾਲੇ 100 ਰੁਪਈਆ ਦਿੱਤਾ, ਨਾਲੇ ਉਹਦਾ ਸਤਿਕਾਰ ਕੀਤਾ ਪਿਆਰਿਓ। ਸੋ ਸਾਨੂੰ ਵੀ ਇਸ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਵੱਧ ਤੋਂ ਵੱਧ ਪੜ੍ਹਾਈ ਕਰਕੇ ਸਾਡੇ ਟੀਚਰਾਂ ਦਾ ਮਾਣ ਸਤਿਕਾਰ ਵੀ ਕਰਨਾ ਚਾਹੀਦਾ ਹੈ ਤੇ ਤਾਂ ਕਿ ਅਸੀਂ ਅੱਗੇ ਵਧ ਸਕੀਏ। ਸੋ ਇਹ ਸੀ ਪਿਆਰਿਓ ਕਹਾਣੀ ਕਿਸਮਤ ਔਰ ਕਿਸਮਤ ਨੂੰ ਬਣਾਉਣ ਵਾਲਿਆਂ ਦੀ। ਸੋ ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।